ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ 26ਵੀਂ, ਸਤਿਗੁਰੂ ਜੀ ਦਾ ਸਰਸੇ ਪੁੱਜਣਾ। ਬਠਿੰਡੇ ਤੋਂ ਸਤਿਗੁਰੂ ਜੀ ਪੂਰਬ ਵੱਲ ਤੁਰ ਪਏ। ਸਿਦਕੀ ਸਿੱਖ ਨਾਲ ਸਨ। ਮਾਲਵੇ ਦੇ ਸਿੰਘ ਵਿਦਾ ਕਰਕੇ ਵਾਪਸ ਮੁੜ ਆਏ। ਸਤਿਗੁਰੂ ਜੀ ਚਲਦੇ ਚਲਦੇ ਸਰਸੇ ਪੁੱਜੇ। ਸਰਸਾ ਉਸ ਵੇਲੇ ਮਾਮੂਲੀ ਕਸਬਾ ਸੀ। ਫਿਰ ਵੀ ਜਿੰਨੇ ਕੁ ਹਿੰਦੂ ਖੱਤਰੀਆਂ ਦੇ ਘਰ ਸਨ, ਉਹ ਚੰਗੇ ਸਨ। ਸਾਰੇ ਰੱਜ ਕੇ ਖਾਂਦੇ ਸਨ। ਸਤਿਗੁਰੂ ਜੀ ਦਾ ਡੇਰਾ ਪੁੱਜਿਆ ਦੇਖ ਕੇ ਇੱਕ ਖੱਤਰੀ ਨੇ ਸਿੰਘਾਂ ਕੋਲੋਂ ਪੁੱਛ ਕੀਤੀ, "ਕਿਸ ਦਾ ਡੇਰਾ ਹੈ?" ਅੱਗੋਂ ਸਿੰਘਾਂ ਨੇ ਉੱਤਰ ਦਿੱਤਾ, "ਸੱਚੇ ਪਾਤਸ਼ਾਹ, ਕਲਗੀਆਂ ਵਾਲੇ ਪਿਤਾ ਸਤਿਗੁਰੂ ਗੋਬਿੰਦ ਸਿੰਘ ਜੀ ਆਪ ਸਾਥ ਹਨ, ਉਹਨਾਂ ਦਾ ਡੇਰਾ ਹੈ। ਆਪ ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਉੱਤੇ ਦਸਵੇਂ ਰੂਪ ਹਨ। ਆਪ ਦੀ ਮਹਿਮਾ ਕਥਨ ਨਹੀਂ ਹੋ ਸਕਦੀ, ਜੀਵਾਂ ਨੂੰ ਤਾਰ ਰਹੇ ਹਨ।" ਇਹ ਸੁਣ ਕੇ ਖੱਤਰੀ ਘਰ ਆ ਗਿਆ। ਬਾਕੀ ਦੇ ਖੱਤਰੀਆਂ ਨੂੰ ਇਕੱਠਾ ਕਰਕੇ ਉਸਨੇ ਪ੍ਰੇਰਨਾ ਕੀਤੀ ਕਿ ਸਾਰੇ ਰਲ ਕੇ ਸਤਿਗੁਰਾਂ ਤੇ ਸਿੰਘਾਂ ਦੀ ਸੇਵਾ ਕਰੀਏ। ਉਸ ਵੇਲੇ ਸਾਧ ਸੰਤ ਤੇ ਮਹਾਂਪੁਰਖਾਂ ਦੀ ਸੇਵਾ ਕਰਨੀ ਬਹੁਤ ਚੰਗੀ ਸਮਝੀ ਜਾਂਦੀ ਸੀ, ਕਿਉਂਕਿ ਅਮਨ ਦਾ ਸਮਾਂ ਨਹੀਂ ਸੀ। ਦੂਸਰਾ, ਉਸ ਸਮੇਂ 17ਵੀਂ ਅਤੇ 18ਵੀਂ ਸਦੀ ਭਗਤੀ ਭਾਵ ਬਹੁਤਾ ਸੀ। ਤੀਸਰਾ, ਉਸ ਵੇਲੇ ਹਰ ਇੱਕ ਘਰ ਦਾ ਕੋਈ ਨਾ ਕੋਈ ਗੁਰੂ ਹੁੰਦਾ ਸੀ। ਹਰ ਕੋਈ ਕਿਸੇ ਨਾ ਕਿਸੇ ਇਸ਼ਟ ਦੀ ਉਪਾਸਨਾ ਜ਼ਰੂਰ ਕਰਦਾ ਸੀ। ਸਰਸਾ ਵਰਗੇ ਜੰਗਲੀ ਇਲਾਕੇ ਵਿੱਚ ਤਾਂ ਕੁਦਰਤੀ ਧਰਮ ਭਾਵ ਸੀ, ਕਿਉਂਕਿ ਸ਼ਾਹੂਕਾਰ ਲੋਕ ਚੋਰਾਂ ਤੇ ਹਕੂਮਤ ਦੇ ਸਾਰੇ ਕਰਿੰਦਿਆਂ ਕੋਲੋਂ ਡਰਦੇ ਰਹਿੰਦੇ ਸਨ। ਖੱਤਰੀਆਂ ਨੇ ਸਤਿਗੁਰੂ ਜੀ ਦਾ ਡੇਰਾ ਇੱਕ ਖੁੱਲ੍ਹੀ ਥਾਂ ਤੇ ਕਰਾ ਦਿੱਤਾ। ਬਹੁਤ ਖੁਸ਼ੀ ਤੇ ਉਤਸ਼ਾਹ ਨਾਲ ਸੇਵਾ ਕੀਤੀ। ਸਾਹਿਬਾਂ ਨੇ ਉਹਨਾਂ ਦਾ ਭਗਤੀ ਭਾਵ ਦੇਖ ਕੇ ਉੱਥੇ ਦੀਵਾਨ ਕੀਤਾ ਤੇ ਉਪਦੇਸ਼ ਕੀਤਾ। ਜਿਸ ਵੇਲੇ ਸਾਹਿਬ ਉਪਦੇਸ਼ ਕਰ ਰਹੇ ਸਨ, ਤਾਂ ਇੱਕ ਅਧਖੜ ਇਸਤਰੀ ਵਿਰਲਾਪ ਕਰਦੀ ਹੋਈ ਸਾਹਿਬਾਂ ਦੀ ਹਜ਼ੂਰੀ ਵਿੱਚ ਪੁੱਜੀ। ਉਸ ਨੂੰ ਸਤਿਗੁਰੂ ਜੀ ਨੇ ਹੌਸਲਾ ਦਿੱਤਾ ਤੇ ਪੁੱਛਿਆ ਕਿ ਉਸ ਦੇ ਰੋਣ ਦਾ ਕਾਰਨ ਕੀ ਹੈ। ਉਸ ਇਸਤਰੀ ਨੇ ਕਿਹਾ, "ਮਹਾਰਾਜ, ਮੇਰੇ ਪਤੀ ਨੂੰ ਖੁਡਾਲਾ ਦੇ ਹਾਕਮ ਨੇ ਮੱਲੋ ਮੱਲੀ ਨਿਰਦੋਸ਼ ਭੋਰੇ ਵਿੱਚ ਸੁੱਟ ਰੱਖਿਆ ਹੈ। ਉਹ ਚੰਦਰਾ ਹਾਕਮ ਆਖਦਾ ਹੈ, ਤੁਸਾਂ ਦੀ ਬੇਟੀ ਸੁੰਦਰ ਤੇ ਜਵਾਨ ਹੈ, ਉਹ ਮੈਨੂੰ ਦੇ ਦਿਓ। ਪਰ ਸੱਚੇ ਪਾਤਸ਼ਾਹ, ਅਸਾਂ ਆਪਣੀ ਬੇਟੀ ਦਾ ਧਰਮ ਬਚਾਉਣ ਦੇ ਬਦਲੇ ਉਸ ਨੂੰ ਦੂਰ ਭੇਜ ਦਿੱਤਾ ਹੈ ਤੇ ਵਿਆਹ ਦਿੱਤਾ ਹੈ। ਮੇਰੇ ਪਤੀ ਨੂੰ ਛੁਡਾਇਆ ਜਾਵੇ, ਨਹੀਂ ਤੇ ਪਾਪੀ ਮਾਰ ਸੁੱਟੇਗਾ। ਉਹ ਬਹੁਤ ਕਰੜੇ ਸੁਭਾਅ ਦਾ ਤੁਰਕ ਹਾਕਮ ਹੈ। ਮੇਰੇ ਤੇ ਦਇਆ ਕਰੋ, ਮਿਹਰ ਕਰੋ।" ਉਸ ਇਸਤਰੀ ਦਾ ਇਹ ਤਰਲਾ ਸੁਣ ਕੇ, ਉਹਦੀ ਮੰਦੀ ਦਸ਼ਾ ਦੇਖ ਕੇ ਸਤਿਗੁਰੂ ਜੀ ਆਸਣ ਤੋਂ ਉੱਠੇ। ਉਸੇ ਵੇਲੇ ਘੋੜੇ ਉੱਤੇ ਸਵਾਰ ਹੋਏ ਤੇ ਨਾਲ ਪੰਜ ਸਿੱਖ ਲੈ ਕੇ ਖੁਡਾਲੇ ਨੂੰ ਚੱਲ ਪਏ। ਡੇਰਾ ਸਰਸੇ ਹੀ ਰਿਹਾ ਤੇ ਉਹ ਇਸਤਰੀ ਵੀ ਸਾਹਿਬਾਂ ਦੇ ਡੇਰੇ ਰਹੀ। ਖੁਡਾਲਾ ਸਰਸੇ ਤੋਂ ਨੇੜੇ ਹੀ ਸੀ। ਉੱਥੋਂ ਦਾ ਜ਼ਾਲਮ ਹਾਕਮ ਨਬੀ ਬਖਸ਼ ਸੀ। ਉਹ ਬਹੁਤ ਹੀ ਦੁਰਾਚਾਰੀ, ਲਾਲਚੀ ਪੁਰਸ਼ ਸੀ। ਸਾਹਿਬਾਂ ਨਿਰੈਪਤਾ ਨਾਲ ਨਿਰਭੈਤਾ ਨਾਲ ਉਸ ਦੀ ਹਵੇਲੀ ਦੇ ਵਿੱਚ ਪੁੱਜ ਕੇ ਨਬੀ ਬਖਸ਼ ਨੂੰ ਹਾਕ ਮਾਰੀ। ਉਹਦੇ ਆਦਮੀ ਬਾਹਰ ਆਏ। ਉਹਨਾਂ ਨੇ ਨਬੀ ਬਖਸ਼ ਨੂੰ ਸੱਦਿਆ। ਉਹ ਉਸ ਵੇਲੇ ਸ਼ਰਾਬ ਦੇ ਨਸ਼ੇ ਵਿੱਚ ਚੂਰ ਸੀ। ਸਾਹਿਬਾਂ ਨੇ ਬਿਨਾਂ ਕੁਝ ਆਖਦੇ ਉਸ ਨੂੰ ਗਲੋਂ ਫੜ ਲਿਆ ਤੇ ਬਚਨ ਕੀਤਾ, ਦੱਸ, ਗੁਲਾਬਾ ਕਿੱਥੇ ਹੈ? ਉਸ ਨੂੰ ਭੌਰੇ ਵਿੱਚ ਕਿਉਂ ਪਾ ਛੱਡਿਆ ਹੈ? ਤੇਰਾ ਕਾਲ ਨੇੜੇ ਆ ਪੁੱਜਾ ਹੈ। ਖੁਦਾ ਨੂੰ ਯਾਦ ਕਰਨਾ ਹੈ ਤਾਂ ਕਰ ਲੈ। ਤੇਰੇ ਪਾਪਾਂ ਦਾ ਅੰਤ ਹੋਣ ਲੱਗਾ ਹੈ ਤੇ ਜ਼ੁਲਮਾਂ ਦੀ ਪੁਕਾਰ ਦੂਰ ਤੱਕ ਪੁੱਜ ਗਈ ਹੈ। ਨਬੀ ਬਖਸ਼ ਘਾਬਰ ਗਿਆ ਕਿ ਬਾਜ਼ ਵਾਂਗ ਅਚਨਚੇਤ ਸਤਿਗੁਰੂ ਜੀ ਨੇ ਉਸ ਨੂੰ ਇਉਂ ਫੜ ਲਿਆ ਜਿਵੇਂ ਬਾਜ਼ ਕਬੂਤਰ ਨੂੰ ਫੜ ਲੈਂਦਾ ਹੈ। ਦੂਜਾ, ਉਹ ਸ਼ਰਾਬੀ ਸੀ। ਤੀਸਰਾ, ਉਸ ਦੇ ਆਦਮੀ ਉਹਦੇ ਕੋਲ ਨਹੀਂ ਸਨ। ਉਹ ਤਾਂ ਬਹੁਤ ਭੈਭੀਤ ਹੋਇਆ। ਉਸ ਨੇ ਸਾਹਿਬਾਂ ਅੱਗੇ ਜਾਨ ਦਾ ਤਰਲਾ ਕੀਤਾ, ਹੇ ਖੁਦਾ ਦੇ ਬੰਦੇ, ਮੈਂ ਪਾਪੀ ਜ਼ਰੂਰ ਹਾਂ, ਮੈਂ ਦੁਰਾਚਾਰੀ ਹਾਂ, ਪਰ ਮੇਰਾ ਗਲ ਛੱਡ ਦੇ, ਮੈਨੂੰ ਰਤਾ ਸਾਹ ਲੈਣ ਦੇ, ਫਿਰ ਮੈਂ ਕੁਝ ਦੱਸਾਂਗਾ। ਮੇਰੀ ਜਾਨ ਬਖਸ਼ੀ ਕਰ, ਖੁਦਾ ਦੇ ਵਾਸਤੇ ਮੇਰੇ ਤੇ ਮਿਹਰ ਕਰ। ਮੈਂ ਹੁਣੇ ਹੀ ਗੁਲਾਬੇ ਨੂੰ ਭੌਰੇ ਵਿੱਚੋਂ ਬਾਹਰ ਮੰਗਵਾ ਦਿੰਦਾ ਹਾਂ। ਉਸ ਦੇ ਝੂਠ ਬੋਲਣ ਤੇ ਸਤਿਗੁਰੂ ਜੀ ਨੂੰ ਕ੍ਰੋਧ ਆਇਆ। ਸਾਹਿਬਾਂ ਨੇ ਉਸ ਨੂੰ ਹਲੂਣ ਕੇ ਕਿਹਾ, ਮਰਨ ਵੇਲੇ ਵੀ ਝੂਠ ਬੋਲਣੋਂ ਨਹੀਂ ਟਲਦਾ। ਗੁਲਾਬੇ ਨੇ ਚੋਰੀ ਨਹੀਂ ਕੀਤੀ, ਸਗੋਂ ਤੂੰ ਝੂਠ ਤੇ ਚੋਰੀ ਕੀਤੀ ਹੈ। ਡਾਕਾ ਮਾਰਨ ਦੀ ਨੀਤ ਕੀਤੀ ਸੀ। ਉਸ ਦੀ ਜਵਾਨ ਰੂਪਵਤੀ ਲੜਕੀ ਨੂੰ ਆਪਣੇ ਘਰ ਪਾਉਣਾ ਚਾਹੁੰਦਾ ਸੀ। ਕੀ ਇਹ ਗੱਲ ਠੀਕ ਹੈ? ਪਾਪੀ, ਤੇਰੇ ਵਰਗਿਆਂ ਬੰਦਿਆਂ ਦਾ ਧਰਤੀ ਤੇ ਜਿਉਣਾ ਚੰਗਾ ਨਹੀਂ। ਤੈਨੂੰ ਅੱਜ ਨਰਕਾਂ ਨੂੰ ਭੇਜਿਆ ਜਾਵੇਗਾ। ਸਾਹਿਬ ਇਸ ਤਰ੍ਹਾਂ ਨਬੀ ਬਖਸ਼ ਨੂੰ ਡਰਾ ਰਹੇ ਸਨ ਕਿ ਨਬੀ ਬਖਸ਼ ਦੀ ਬੇਗਮ ਆ ਪੁੱਜੀ। ਉਸਨੇ ਸਤਿਗੁਰੂ ਜੀ ਦੇ ਚਰਨ ਫੜ ਲਏ। ਚਰਨ ਫੜ ਕੇ ਰੋ ਰੋ, ਕੰਬ ਕੰਬ ਕੇ ਤਰਲਾ ਕੀਤਾ, ਹੇ ਖੁਦਾ ਰੂਪ ਪੀਰ ਜੀ, ਮੈਨੂੰ ਰੰਡੀ ਨਾ ਕਰੋ, ਮੇਰੇ ਤੇ ਤਰਸ ਕਰੋ, ਇਸ ਤੇ ਜਾਨ ਬਖਸ਼ੀ ਕਰੋ। ਸਤਿਗੁਰੂ ਜੀ ਨੇ ਨਬੀ ਬਖਸ਼ ਨੂੰ ਛੱਡ ਦਿੱਤਾ ਤੇ ਉਸ ਦੀ ਬੇਗਮ ਨੂੰ ਬਾਹੋਂ ਫੜ ਕੇ ਉੱਪਰ ਖਲਿਆਰ ਕੇ ਕਿਹਾ, ਬੇਟੀ, ਇਸ ਪਾਪੀ ਨੂੰ ਦੰਡ ਦੇਣਾ ਹੀ ਚੰਗਾ ਹੈ। ਤੇਰੇ ਵਰਗੀ ਦੇਵੀ ਕੋਲ ਹੁੰਦਿਆਂ ਹੋਇਆਂ ਵੀ ਦੂਸਰਿਆਂ ਦੀਆਂ ਨੂੰਹਾਂ ਧੀਆਂ ਨਾਲ ਧੱਕਾ ਕਰਦਾ ਹੈ, ਖੁਦਾ ਕੋਲੋਂ ਮੂਲ ਨਹੀਂ ਡਰਦਾ। ਐਸਾ ਪਾਪੀ ਪੁਰਸ਼ ਹਾਕਮ ਨਹੀਂ ਹੋਣਾ ਚਾਹੀਦਾ। ਨਬੀ ਬਖਸ਼ ਤਾੜ ਗਿਆ ਕਿ ਕੋਈ ਵਲੀ ਪੀਰ ਖੁਦਾ ਦੇ ਹੁਕਮ ਨਾਲ ਆਇਆ ਹੈ, ਨਹੀਂ ਤਾਂ ਬੰਦੇ ਦੀ ਕੀ ਮਜਾਲ ਕਿ ਉਹ ਨਬੀ ਬਖਸ਼ ਦੀ ਹਵੇਲੀ ਵਿੱਚ ਪੁੱਜੇ। ਉਹ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਿਆ, ਤੌਬਾ ਤੌਬਾ ਕਰਨ ਲੱਗ ਪਿਆ। ਉਸ ਦੀਆਂ ਤਾਹੀਂ ਨਿਕਲ ਗਈਆਂ। ਉਸ ਪਾਪੀ ਦੀ ਨਿਰਬਲ ਆਤਮਾ ਰੋਣ ਲੱਗ ਪਈ। ਉਸ ਵੇਲੇ ਸਤਿਗੁਰੂ ਜੀ ਵੀ ਉਸ ਦਾ ਰੋਣਾ ਸੁਣ ਕੇ ਮਿਹਰ ਦੇ ਘਰ ਆ ਪੁੱਜੇ। ਸਾਹਿਬਾਂ ਨੇ ਉਸੇ ਵੇਲੇ ਹੁਕਮ ਕੀਤਾ, ਪਹਿਲਾਂ ਗੁਲਾਬੇ ਨੂੰ ਬਾਹਰ ਲਿਆਓ। ਉਸੇ ਵੇਲੇ ਨਬੀ ਬਖਸ਼ ਗੁਲਾਬੇ ਨੂੰ ਭੌਰੇ ਵਿੱਚੋਂ ਕੱਢ ਲਿਆਇਆ। ਉਸ ਦਾ ਹੁਲੀਆ ਬਹੁਤ ਖਰਾਬ ਹੋਇਆ ਹੋਇਆ ਸੀ। ਭੁੱਖ ਦੀ ਮਾਰ ਦੇ ਕਾਰਨ ਡੋਲ ਰਿਹਾ ਸੀ। ਉਸ ਦਾ ਸਰੀਰ ਸੁੱਕ ਗਿਆ ਤੇ ਅੱਖਾਂ ਅੰਦਰ ਵੜੀਆਂ ਹੋਈਆਂ ਸਨ। ਸਤਿਗੁਰੂ ਜੀ ਨੇ ਉਸ ਨੂੰ ਦੇਖਿਆ ਤੇ ਨਬੀ ਬਖਸ਼ ਨੂੰ ਕਿਹਾ, ਦੇਖ, ਕਿਸ ਖੁਦਾ ਦੇ ਬੰਦੇ ਨੂੰ ਜਿਉਂਦੇ ਜੀ ਇਸ ਦੋਜ਼ਖ ਵਿੱਚ ਸੁੱਟਿਆ ਹੈ। ਕੀ ਤੈਨੂੰ ਖੁਦਾ ਦੋਜ਼ਖ ਦੀ ਅੱਗ ਵਿੱਚ ਨਾ ਸਾੜੂ? ਕੀ ਤੂੰ ਆਸ ਕਰ ਸਕਦਾ ਹੈ ਕਿ ਖੁਦਾ ਤੈਨੂੰ ਬਹਿਸ਼ਤ ਵਿੱਚ ਥਾਂ ਦੇਵੇਗਾ? ਕੀ ਕੁੱਲ ਨਾਸ ਕਰਨ ਦਾ ਸਾਧਨ ਨਹੀਂ ਕੀਤਾ?
ਹਾਂ ਸਾਈਂ, ਸਭ ਕੁਝ ਕੀਤਾ ਹੈ, ਮਿਹਰ ਕਰੋ, ਬਖਸ਼ੋ, ਬੰਦਾ ਭੁੱਲ ਗਿਆ। ਰਾਜਸੀ ਸ਼ਕਤੀ ਦੇ ਕਾਰਨ ਖੁਦਾ ਚੇਤੇ ਨਹੀਂ ਰਿਹਾ। ਮਿਹਰ ਕਰੋ, ਦੋਜ਼ਖ ਦੀ ਅੱਗ ਤੋਂ ਬਚਾਓ। ਸਾਧਨ ਦੱਸੋ ਕਿ ਕਿਵੇਂ ਬਚ ਸਕਦਾ ਹਾਂ। ਮੈਂ ਤੌਬਾ ਕਰਦਾ ਹਾਂ ਕਿ ਅੱਗੇ ਨੂੰ ਪਾਪ ਕਰਮ ਨਹੀਂ ਕਰਾਂਗਾ। ਜੋ ਕੁਝ ਪਿੱਛੇ ਹੋ ਗਿਆ, ਉਸ ਦਾ ਖਿਮਾ ਬਖਸ਼ੀ ਜਾਵੇ। ਸਾਹਿਬਾਂ ਨੇ ਉਪਦੇਸ਼ ਦੇ ਕੇ ਨਬੀ ਬਖਸ਼ ਨੂੰ ਸਿੱਧੇ ਰਸਤੇ ਪਾਇਆ ਤੇ ਆਪ ਗੁਲਾਬੇ ਨੂੰ ਨਾਲ ਲੈ ਕੇ ਸਰਸੇ ਆ ਪੁੱਜੇ। ਸਾਹਿਬਾਂ ਦੀ ਇਸ ਦਲੇਰੀ ਤੇ ਸੱਚਾਈ ਦਾ ਅਸਰ ਲੋਕਾਂ ਦੇ ਮਨਾਂ ਉੱਪਰ ਬਹੁਤ ਪਿਆ। ਸਾਰੇ ਧੰਨ ਸਤਿਗੁਰੂ ਜੀ, ਧੰਨ ਸਤਿਗੁਰੂ ਜੀ ਆਖਣ ਲੱਗ ਪਏ। ਸੋ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਏ ਸੀ। ਗੁਲਾਬੇ ਦੇ ਆਉਣ ਤੇ ਉਹ ਵੀ ਸਾਹਿਬਾਂ ਦੇ ਦਰਸ਼ਨ ਕਰਨ ਆਏ। ਸਾਰੀ ਖਲਕਤ ਹੁੰਮ ਹੁਮਾ ਕੇ ਪੁੱਜ ਗਈ। ਘਰ ਘਰ ਤੇ ਥੜ੍ਹੇ ਥੜ੍ਹੇ ਤੇ ਚਰਚਾ ਹੋਣ ਲੱਗੀ। ਜਦੋਂ ਇਸ ਤਰ੍ਹਾਂ ਉਪਮਾ ਹੋਣ ਲੱਗੀ ਤਾਂ ਸ਼ਹਿਰ ਦੇ ਪੰਡਤ ਜੋ ਬੁੱਤ ਪੂਜਾ ਕਰਦੇ ਸਨ ਤੇ ਆਨੇ ਬਹਾਨੇ ਨਾਲ ਜਨਤਾ ਨੂੰ ਲੁੱਟਦੇ ਸਨ, ਉਹ ਈਰਖਾ ਨਾਲ ਸੜ ਬਲ ਗਏ। ਦੂਸਰੇ ਉੱਥੇ ਮੁਸਲਮਾਨ ਪੀਰ ਰਹਿੰਦੇ ਸਨ, ਉਹਨਾਂ ਦੇ ਵੀ ਢਿੱਡ ਪੀੜ ਹੋਈ, ਉਹ ਵੀ ਬਹੁਤ ਤੰਗ ਹੋਏ। ਉਹਨਾਂ ਨੇ ਫੈਸਲਾ ਕੀਤਾ ਕਿ ਸਤਿਗੁਰੂ ਜੀ ਨਾਲ ਚਰਚਾ ਕਰਕੇ ਜਨਤਾ ਵਿੱਚ ਅਸਰ ਰਸੂਖ ਕਾਇਮ ਕੀ ਰੱਖਿਆ ਜਾਵੇ। ਉਹ ਪੀਰ ਖਵਾਜਾ ਖਿਜ਼ਰ ਦੀ ਦਰਗਾਹ ਤੇ ਸਭ ਇਕੱਠੇ ਹੋ ਕੇ ਆਏ। ਉਹਨਾਂ ਨੇ ਸਾਹਿਬਾਂ ਨੂੰ ਕਿਹਾ, ਪੀਰ ਜੀ, ਤੁਸੀਂ ਜੋ ਬੁੱਤ ਪੂਜਦੇ ਮੜ੍ਹੀ ਮਸਾਨ ਦੀ ਵਿਰੋਧਤਾ ਕਰਦੇ ਹੋ, ਇਹ ਠੀਕ ਨਹੀਂ। ਸਾਹਿਬਾਂ ਨੇ ਉੱਤਰ ਦਿੱਤਾ, ਸਭ ਦਾ ਕਰਤਾ ਹਰਤਾ ਖੁਦਾ ਹੈ, ਜਿਸ ਨੂੰ ਅਕਾਲ ਪੁਰਖ, ਰਹੀਮ, ਭਗਵਾਨ, ਈਸ਼ਵਰ ਤੇ ਪਰਮਾਤਮਾ ਆਦਿਕ ਨਾਵਾਂ ਨਾਲ ਪੁਕਾਰਿਆ ਜਾਂਦਾ ਹੈ। ਉਸ ਦਾ ਨਾ ਕੋਈ ਸ਼ਰੀਕ ਹੈ ਤੇ ਨਾ ਉਹ ਕਿਸੇ ਰੂਪ ਵਿੱਚ ਹੈ। ਉਹ ਅਰੂਪ ਹੈ। ਇਸ ਵਾਸਤੇ ਪੂਜਾ ਉਸ ਦੀ ਹੋ ਸਕਦੀ ਹੈ, ਉਹ ਵੀ ਸਖਤੀ ਨਾਲ। ਇਸ ਤਰ੍ਹਾਂ ਨਹੀਂ ਜਿਵੇਂ ਤੁਸੀਂ ਕਰਦੇ ਹੋ। ਤੁਸੀਂ ਤਾਂ ਜਗਤ ਨੂੰ ਧੋਖਾ ਦਿੰਦੇ ਹੋ, ਪਰ ਖੁਦਾ ਨੂੰ ਧੋਖਾ ਨਹੀਂ ਦੇ ਸਕਦੇ। ਇਸ ਧੋਖੇ ਦੇ ਕਰਨ ਦਾ ਫਲ ਤੁਸਾਂ ਨੂੰ ਜ਼ਰੂਰ ਭੁਗਤਣਾ ਪਵੇਗਾ। ਇਸ ਤਰ੍ਹਾਂ ਦੀਆਂ ਸੱਚੀਆਂ ਗੱਲਾਂ ਸੁਣ ਕੇ ਸਾਰੇ ਮਚੌਰ ਚੁੱਪਚਾਪ ਤੁਰ ਗਏ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।